ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਲਾਈਵ ਦੇ ਮਾਧਿਅਮ ਰਾਹੀਂ ਜੋ ਵੀ ਸਾਥੀ ਨਾਲ ਜੁੜੇ ਨੇ, ਉਹਨਾਂ ਨੂੰ ਬੇਨਤੀ ਹੈ, ਦੱਸ ਦਿਓ, ਔਰ ਦੂਸਰਾ ਜਿਹੜਾ ਲਿੰਕ ਹੈ, ਉਸ ਨੂੰ ਵੱਧ ਤੋਂ ਵੱਧ ਜਿਹੜਾ ਸ਼ੇਅਰ ਕਰ ਦਿਓ।
ਹੁਣ ਹੋ ਗਿਆ, ਹਾਂ, ਹਾਂ, ਚੱਲ ਗਿਆ, ਚੱਲ ਗਿਆ। ਹਾਂ, ਚੱਲ ਰਿਹਾ ਸਹੀ।
ਸਾਥੀਓ, ਤੁਹਾਨੂੰ ਦੱਸਿਆ ਗਿਆ ਸੀ ਕਿ ਭਰਤੀ ਤੇ ਜਿਹੜਾ ਹੈ ਉਹ ਕੇਸ ਇੱਕ ਲੱਗ ਚੁੱਕਿਆ ਹੈ ਔਰ ਉਸ ਨੂੰ ਡਬਲ ਬੈਂਚ ਤੇ ਲਗਾਇਆ ਜਾ ਰਿਹਾ ਹੈ ਔਰ ਕੱਲ੍ਹ ਉਸ ਦੀ ਹੀਅਰਿੰਗ ਹੈ। ਔਰ ਜਿਸ ਦੇ ਵਾਸਤੇ ਕੇਡਰ ਨੂੰ ਇਹ ਅਪੀਲ ਕੀਤੀ ਗਈ ਸੀ ਵੀ ਆਪਾਂ ਖੜ੍ਹਾ ਕਰਨਾ ਹੈ ਤਾਂ ਜੋ ਭਰਤੀ ਦੇ ਉੱਤੇ ਕਿਸੇ ਤਰ੍ਹਾਂ
ਮੇਰਾ ਨੈਟਵਰਕ ਦਾ ਇਸ਼ੂ ਹੈ। ਦੁਬਾਰਾ ਪੁੱਛੀਂ।
ਸਰ, ਸਾਰੇ ਜਣੇ ਦੱਸ ਦਿਓ ਬਈ, ਆਵਾਜ਼ ਤੁਹਾਨੂੰ ਸਹੀ ਆ ਰਹੀ ਹੈ?
ਸਾਥੀਓ, ਇੱਕ ਵਾਰ ਜਿਹੜਾ ਮਾੜਾ ਜਿਹਾ ਕਮੈਂਟ ਕਰਕੇ ਦੱਸਿਓ ਜੇ, ਕਈ ਸਾਥੀ ਕਹਿ ਰਹੇ ਨੇ ਲਾਈਵ ਸਹੀ ਨਹੀਂ ਚੱਲ ਰਿਹਾ। ਸਾਥੀਓ, ਹੋ ਸਕਦਾ ਕੋਈ ਨੈਟਵਰਕ ਇਸ਼ੂ ਹੋਵੇ। ਇੱਕ ਵਾਰ ਥੋੜ੍ਹਾ ਦੱਸ ਦਿਓ ਦੁਬਾਰਾ ਕਮੈਂਟ ਕਰਕੇ ਕਿ ਆਵਾਜ਼ ਜਿਹੜੀ ਸਹੀ ਆ ਰਹੀ ਹੈ। ਕਲੀਅਰ, ਓਕੇ, ਠੀਕ ਹੈ, ਠੀਕ।
ਤਾਂ ਸਾਥੀਓ, ਹਾਲੇ ਤੱਕ ਉਸ ਮਾਤਰਾ ਦੇ ਵਿੱਚ ਫੰਡ ਜਿਹੜਾ ਯੂਨੀਅਨ ਨੂੰ ਪ੍ਰਾਪਤ ਨਹੀਂ ਹੋਇਆ ਕਿ ਜਿਸ ਦੇ ਚਲਦੇ ਆਪਾਂ ਕੱਲ੍ਹ ਵਕੀਲ ਨੂੰ ਜਿਹੜਾ ਹੈ ਆਪਣੀ ਪੈਰਵਾਈ ਦੇ ਲਈ ਕੋਰਟ ਦੇ ਵਿੱਚ ਖੜ੍ਹਾ ਕਰ ਸਕੀਏ, ਜਦੋਂ ਕਿ ਹੋਣਾ ਇਸ ਦੇ ਉਲਟ ਚਾਹੀਦਾ ਸੀ ਬਈ ਫੰਡ ਦਾ ਸਹਿਯੋਗ ਕੇਡਰ ਵੱਲੋਂ ਭਰਤੀ ਵਿੱਚ ਆਉਣ ਵਾਲੀ ਰੁਕਾਵਟ ਨੂੰ ਦੂਰ ਕਰਨ ਵਾਸਤੇ ਵੱਧ ਤੋਂ ਵੱਧ ਹੋਣਾ ਚਾਹੀਦਾ ਸੀ। ਤਾਂ ਉਸ ਦੇ ਵੀ ਕਈ ਕਾਰਨ ਨੇ। ਸਵੇਰ ਦਾ ਗਰੁੱਪਾਂ ਦੇ ਵਿੱਚ ਦੇਖਿਆ ਜਾ ਰਿਹਾ ਹੈ ਬਈ ਬੜਾ ਕੁਝ ਯੂਨੀਅਨ ਦੇ ਖਿਲਾਫ ਬੋਲਿਆ ਜਾ ਰਿਹਾ ਹੈ ਵੀ ਯੂਨੀਅਨ ਨੂੰ ਫੰਡ ਦੀ ਲੋੜ ਸੀ, ਕੇਡਰ ਨੂੰ ਗੁੰਮਰਾਹ ਕਰਨ ਦੇ, ਪਤਾ ਨਹੀਂ ਕੀ ਕੀ ਜਿਹੜਾ ਗਰੁੱਪਾਂ ਦੇ ਵਿੱਚ ਬੋਲਿਆ ਜਾ ਰਿਹਾ ਹੈ। ਤਾਂ ਸਾਥੀਓ, ਇੱਕ ਗੱਲ ਥੋੜ੍ਹਾ ਜਿਹਾ ਅੱਜ ਜਿਹੜੀ ਗੱਲਬਾਤ ਕਰਾਂਗੇ, ਉਹ ਤੁਹਾਨੂੰ ਸਾਰੀ ਗੱਲਬਾਤ ਕਲੀਅਰ ਕਰ ਦਿਆਂਗੇ ਰਮਨਦੀਪ ਦੇ ਕੇਸ ਤੋਂ ਲੈ ਕੇ ਹੁਣ ਤੱਕ ਦੀ, ਔਰ ਉਸ ਤੋਂ ਬਾਅਦ ਕੇਡਰ ਆਪ ਫੈਸਲਾ ਲਵੇ ਵੀ ਕੀ ਆਪਣਾ ਸੁਪਰੀਮ ਕੋਰਟ ਜਾਣਾ ਵਾਜਬ ਸੀ ਜਾਂ ਨਹੀਂ। ਇਹੋ ਜਿਹੀ ਕੀ ਲੋੜ ਪੈ ਗਈ ਵੀ ਆਪਾਂ ਨੂੰ ਆਪਣੇ ਬੈਕਲੌਗ ਸੰਬੰਧੀ ਕੇਸ ਜਿਹੜਾ ਸੁਪਰੀਮ ਕੋਰਟ ਦੇ ਵਿੱਚ ਡਬਲ ਬੈਂਚ ਤੇ ਫਾਈਲ ਕਰਨਾ ਪਿਆ, ਜਦੋਂ ਕਿ ਆਪਾਂ ਰਮਨਦੀਪ ਵਾਲਾ ਕੇਸ ਵਿਨਿੰਗ ਮੂਵਮੈਂਟ ਦੇ ਵਿੱਚ ਜਿੱਤੇ ਹੋਏ ਆ ਔਰ ਟਾਈਮ ਬਾਉਂਡ ਉਹਦੇ ਵਿੱਚ ਡਿਪਾਰਟਮੈਂਟ ਨੂੰ ਕੀਤਾ ਗਿਆ ਸੀ।
ਕੀ ਆਪਾਂ ਨੂੰ ਲੋੜ ਸੀ ਵੀ ਆਪਾਂ ਸੁਪਰੀਮ ਕੋਰਟ ਦੇ ਵਿੱਚ ਕੇਸ ਨੂੰ ਲੈ ਕੇ ਜਾਈਏ? ਸਾਥੀਓ, ਤੁਸੀਂ ਇੱਕ ਗੱਲ ਮੈਨੂੰ ਦੱਸੋ ਬਈ ਆਪਾਂ ਹਾਈ ਕੋਰਟ ਦੇ ਵਿੱਚ ਰਮਨਦੀਪ ਵਾਲਾ ਕੇਸ ਵਾਸਤੇ ਕੇਸ ਲਗਾਇਆ ਸੀ। ਉਸ ਕੇਸ ਦੇ ਵਿੱਚ ਜੋ ਵੀ ਜੱਜਮੈਂਟ ਆਈ ਜਾਂ ਡਿਪਾਰਟਮੈਂਟ ਨੇ ਜੋ ਗੱਲ ਉੱਥੇ ਪਹਿਲਾਂ ਕਹੀ ਵੀ ਇਸ ਭਰਤੀ ਦੇ ਵਿੱਚ ਬੈਕਲੌਗ ਹੈ, ਅਸੀਂ ਇਸ ਨੂੰ ਦੋ ਫੇਜ਼ 'ਚ ਪੂਰਾ ਕਰਾਂਗੇ, ਤਾਂ ਉਸ ਦਾ ਪਹਿਲਾ ਫੇਜ਼ ਅਸੀਂ ਪੂਰਾ ਕਰ ਚੁੱਕੇ ਹਾਂ ਔਰ ਦੂਸਰਾ ਫੇਜ਼ ਜਿਹੜਾ ਹੈ ਉਹ ਅਸੀਂ ਪੂਰਾ ਕਰਨ ਜਾ ਰਹੇ ਹਾਂ, ਜਿਸ ਵਾਸਤੇ ਡੀ ਰਿਜ਼ਰਵ ਪ੍ਰੋਸੈਸ ਦੀਆਂ ਫਾਈਲਾਂ ਅਸੀਂ ਅੱਗੇ ਤੋਰੀਆਂ ਹੋਈਆਂ ਨੇ। ਜਦੋਂ ਡੀ ਰਿਜ਼ਰਵ ਪ੍ਰੋਸੈਸ ਪੂਰਾ ਹੋ ਜਾਏਗਾ, ਅਸੀਂ ਫਾਈਲਾਂ ਇਹਨਾਂ ਦਾ ਜਿਹੜਾ ਡੀ ਰਿਜ਼ਰਵ ਪ੍ਰੋਸੈਸ ਕਰਕੇ ਇਹਨਾਂ ਦੀ ਭਰਤੀ ਪੂਰੀ ਕਰਾਂਗੇ। ਤਾਂ ਜੱਜ ਸਾਹਿਬ ਨੇ ਵੀ ਅੱਗੋਂ ਇਹ ਡਾਇਰੈਕਸ਼ਨ ਕਰੀ ਸੀ ਬਈ 1525 ਦਾ ਓਪਨ ਭਰਨ ਤੋਂ ਬਾਅਦ ਹੀ ਜਿਹੜਾ ਕੈਟਾਗਰੀਆਂ ਨੂੰ ਸ਼ੁਰੂ ਕੀਤਾ ਜਾਵੇ। ਤਾਂ ਇਹਦੇ ਵਿੱਚ ਇਹ ਗੱਲ ਸਾਫ਼ ਸੀ ਵੀ ਜਿਹੜੀਆਂ ਰਹਿੰਦੀਆਂ ਪੋਸਟਾਂ ਸੀ, ਉਹ 1525 ਦਾ ਓਪਨ ਬਣਾ ਕੇ ਉਸ ਤੋਂ ਬਾਅਦ ਜਿਵੇਂ ਕੈਟਾਗਰੀਆਂ ਦੀਆਂ ਪੋਸਟਾਂ ਨੇ, ਉਹਨਾਂ ਨੂੰ ਨਾਲ ਦਿੱਤਾ ਜਾਏਗਾ। ਤਾਂ ਸਾਥੀਓ, ਇੱਥੇ ਕੀ ਲੋੜ ਪੈ ਗਈ ਅਜਿਹੀ ਕਿ ਆਪਾਂ ਨੂੰ ਭਰਤੀ ਨੂੰ ਸੁਪਰੀਮ ਕੋਰਟ ਦਾ ਸਫ਼ਰ ਤੈਅ ਕਰਵਾਉਣਾ ਪਿਆ? ਕੀ ਇਸ ਤਰ੍ਹਾਂ ਤੁਸੀਂ ਦੱਸੋ, ਬੈਕਲੌਗ ਦੇ ਉੱਤੇ ਕੋਈ ਖਤਰਾ ਨਹੀਂ? ਕੀ ਇਸ ਤਰ੍ਹਾਂ ਬੈਕਲੌਗ ਜਮਾ ਸੇਫ ਹੋ ਜਾਏਗਾ? ਸਾਥੀਓ, ਇਸ ਗੱਲ ਨੂੰ ਸਮਝੋ। ਥੋੜੇ ਦਿਨ ਪਹਿਲਾਂ ਗਰੁੱਪਾਂ ਦੇ ਵਿੱਚ ਇਹ ਮਾਹੌਲ ਕ੍ਰੀਏਟ ਕੀਤਾ ਜਾ ਰਿਹਾ ਸੀ ਕਿ ਰਮਨਦੀਪ ਦੇ ਜਿਹੜੀ ਜੱਜਮੈਂਟ ਆਈ ਹੈ, ਉਸ ਦਾ ਸਮਾਂ ਪੂਰਾ ਹੋ ਚੁੱਕਿਆ, ਉਸ ਤੇ ਸੀਓਸੀਪੀ ਲਗਾਈ ਜਾਵੇ। ਪਰ ਡਿਪਾਰਟਮੈਂਟ ਦੇ ਟੱਚ ਦੇ ਵਿੱਚ ਹੋਣ ਕਰਕੇ ਡਿਪਾਰਟਮੈਂਟ ਇਹ ਗੱਲ ਕਹਿ ਰਿਹਾ ਸੀ ਵੀ ਕੋਰਟ ਦਾ ਕੋਈ ਅਜਿਹਾ ਮੈਟਰ ਨਾ ਛੇੜਿਆ ਜਾਵੇ ਜਿਹਦੇ ਵਿੱਚ ਤੁਹਾਡੀ ਭਰਤੀ ਡਿਲੇ ਹੋ ਸਕੇ। ਅਸੀਂ ਤੁਹਾਡਾ ਕੰਮ ਕਰ ਰਹੇ ਹਾਂ, ਜਲਦੀ ਜਿਹੜਾ ਕੰਮ ਤੁਹਾਡਾ ਕਰ ਦਿੱਤਾ ਜਾਏਗਾ। ਸਾਨੂੰ ਯੂਨੀਅਨਾਂ ਨੂੰ ਇੱਕ ਧਮਕੀ ਦੇ ਰੂਪ 'ਚ ਕਹਿ ਲਓ ਜਾਂ ਜਿਵੇਂ ਵੀ ਕਹਿ ਲਓ, ਸਾਨੂੰ ਟਾਈਮ ਬਾਉਂਡ ਵੀ ਕੀਤਾ ਗਿਆ ਵੀ ਜੇ 2 ਦਿਨਾਂ ਦੇ ਵਿੱਚ ਜਾਂ 3 ਦਿਨਾਂ ਦੇ ਵਿੱਚ ਤੁਸੀਂ ਨਹੀਂ ਲਾਉਂਦੀ ਯੂਨੀਅਨ ਤਾਂ ਅਸੀਂ ਲਾਵਾਂਗੇ, ਅਸੀਂ ਕਰਾਂਗੇ। ਅਸੀਂ ਫਿਰ ਵੀ ਕਿਸੇ ਦਾ ਕੋਈ ਜਵਾਬ ਨਹੀਂ ਦਿੱਤਾ। ਚਲੋ, ਹਰੇਕ ਬੰਦੇ ਦਾ ਇਹ ਅਧਿਕਾਰ ਹੈ ਆਪਦੇ ਰੁਜ਼ਗਾਰ ਵਾਸਤੇ ਲੜਨਾ, ਆਪਦੇ ਨੰਬਰਾਂ ਤੱਕ ਲੜਨਾ। ਅਸੀਂ ਵੀ ਲੜ ਰਹੇ ਹਾਂ, ਸਾਰੇ ਆਪਦੇ ਆਪਦੇ ਰੁਜ਼ਗਾਰ ਵਾਸਤੇ ਲੜ ਰਹੇ ਨੇ। ਤਾਂ ਇਹ ਥੋੜੇ ਦਿਨਾਂ ਪਹਿਲਾਂ ਜਿਹੜਾ ਟਾਈਮ ਬਾਉਂਡ ਕੀਤਾ ਜਾ ਰਿਹਾ ਸੀ, ਫਿਰ ਅੱਜ ਉਸ ਸੀਓਸੀਪੀ ਨੂੰ ਛੱਡ ਕੇ ਕੀ ਭਰਤੀ ਸੁਪਰੀਮ ਕੋਰਟ ਤੱਕ ਲੈ ਕੇ ਜਾਣੀ ਜ਼ਿਆਦਾ ਜ਼ਰੂਰੀ ਸੀ? ਤੁਸੀਂ ਆਪ ਦੱਸੋ, ਜਦੋਂ ਕਿ ਡਿਪਾਰਟਮੈਂਟ ਰਮਨਦੀਪ ਵਾਲੇ ਕੇਸ ਦੇ ਵਿੱਚ ਸਪੀਕਿੰਗ ਆਰਡਰ ਵੀ ਜਾਰੀ ਕਰ ਚੁੱਕਿਆ ਹੈ। ਔਰ ਇਹ ਵੀ ਤੁਸੀਂ ਵੇਖੋ ਵੀ ਜਿਹੜੀ ਚੀਜ਼ ਹੁਣ ਡਿਪਾਰਟਮੈਂਟ ਪਿੱਛੇ ਇਹ ਜਵਾਬ ਦੇ ਰਿਹਾ ਹੈ ਮੀਟਿੰਗਾਂ ਦੇ ਵਿੱਚ ਵੀ, ਵੀ ਸਾਡਾ ਪ੍ਰੋਸੈਸ ਦਾ ਵਰਕ ਜਿਹੜਾ ਥੋੜੇ ਦਿਨ ਪਹਿਲਾਂ ਵੀ ਸਕਰੀਨਸ਼ਾਟ ਤੁਹਾਨੂੰ ਇੱਕ ਜਾਰੀ ਕੀਤਾ ਗਿਆ ਸੀ, ਜਿਹੜੇ ਇਹ ਦੱਸਿਆ ਗਿਆ ਵੀ ਸਾਨੂੰ ਮੋਰਲ ਰੂਪ ਦੇ ਵਿੱਚ ਜਿਹੜਾ ਰਿਪਲਾਈ ਜਿਹੜਾ ਕੋਰਟ ਦੇ ਵਿੱਚ ਡਿਪਾਰਟਮੈਂਟ ਦੇ ਕੇ ਗਿਆ ਵੀ ਜਿਹੜਾ ਤੁਹਾਡਾ ਪ੍ਰੋਸੈਸ ਹੈ ਉਹ ਅੱਗੇ ਦਾ ਪ੍ਰੋਸੈਸ ਚੱਲ ਰਿਹਾ ਹੈ।
ਚਲੋ।
ਥੋੜ੍ਹਾ ਜਿਹਾ ਨੈਟਵਰਕ ਦੀ ਦਿੱਕਤ ਹੈ ਤਾਂ
ਚਲੋ।
ਥੋੜ੍ਹਾ ਜਿਹਾ ਨੈਟਵਰਕ ਦੀ ਦਿੱਕਤ ਹੈ, ਤਾਂ ਗੱਲੋਂ ਥੋੜ੍ਹਾ ਜਿਹਾ ਲਾਈਵ ਜਿਹੜਾ ਸੀ ਉਹ ਬੰਦ ਹੋ ਗਿਆ ਸੀ। ਆਪਾਂ ਗੱਲ ਕਰ ਰਹੇ ਸੀ ਵੀ ਰਮਨਦੀਪ ਦੇ ਜਿਹੜੇ ਉਸ ਦਿਨ ਬਰੀਫ ਤੇ ਆਰਡਰ ਦੀ ਗੱਲ ਕੀਤੀ ਗਈ।
ਇੱਕ ਵਾਰ ਪੁੱਛ ਲੈ ਵੀ ਸਹੀ ਚੱਲ ਰਿਹਾ।
ਲਾਈਵ ਤੇ ਆਵਾਜ਼ ਸਾਰਿਆਂ ਨੂੰ ਹੁਣ ਆ ਰਹੀ ਹੈ ਨਾ?
ਕਰਕੇ ਦੱਸ ਦਿਓ।
ਤਾਂ ਸਾਥੀਓ, ਡਿਪਾਰਟਮੈਂਟ ਦੇ ਆਪਣੇ ਜੋ ਵੀ ਉਸ ਦਿਨ ਕੋਰਟ ਦੇ ਵਿੱਚ ਆਪਦਾ ਹਲਫ ਬਿਆਨ ਜੋ ਵੀ ਨੋਟਰੀ ਅਟੈਸਟਡ ਕਰਕੇ ਨੋਟਰੀ ਅਟੈਸਟ ਦਿੱਤਾ, ਉਹਦੇ ਵਿੱਚ ਇਹ ਹੀ ਗੱਲ ਕਹੀ ਗਈ ਵੀ ਇਹਨਾਂ ਦੀਆਂ ਫਾਈਲਾਂ ਦਾ ਕੰਮ ਜਿਹੜਾ ਹੈ ਅੰਡਰ ਪ੍ਰੋਸੈਸ ਹੈ। ਤਾਂ ਸਾਥੀਓ, ਤੁਸੀਂ ਦੱਸੋ ਕਿੱਥੇ ਇਹ ਕਿਹਾ ਗਿਆ ਵੀ ਇਹਨਾਂ ਨੂੰ ਜਿਹੜਾ ਹੈ ਅਸੀਂ ਉਹ ਬੈਕਲੌਗ ਨਹੀਂ ਦੇਣਾ? ਜੇ ਡਿਪਾਰਟਮੈਂਟ ਨੇ ਇਹ ਗੱਲ ਕਿਤੇ ਕਹੀ ਹੋਵੇ ਵੀ ਅਸੀਂ ਬੈਕਲੌਗ ਨਹੀਂ ਦੇਣਾ, ਫਿਰ ਅਸੀਂ ਇਹ ਗੱਲ ਕਹਿ ਸਕਦੇ ਹਾਂ ਵੀ ਸਾਨੂੰ ਭਰਤੀ ਨੂੰ ਅੱਗੇ ਤੋਂ ਅੱਗੇ ਕੇਸ ਦੇ ਰੂਪ ਵਿੱਚ ਲਿਜਾਣ ਦੀ ਜ਼ਰੂਰਤ ਹੈ। ਨਹੀਂ ਤਾਂ ਕੋਰਟਾਂ ਦੇ ਮਸਲੇ ਕਿੰਨੇ ਲੰਮੇ ਹੋ ਜਾਂਦੇ ਨੇ, ਇਹਨਾਂ ਦਾ ਅੰਦਾਜ਼ਾ ਵੀ ਜਿਹੜਾ ਹੈ ਅਜੇ ਤੱਕ ਲਗਾਉਣਾ ਬਹੁਤ ਔਖਾ ਹੈ। ਤੁਸੀਂ ਵੇਖਿਆ ਹੋਵੇਗਾ ਵੱਖ-ਵੱਖ ਡਿਪਾਰਟਮੈਂਟਾਂ ਦੀਆਂ ਜਿਹੜੀਆਂ ਭਰਤੀਆਂ ਨੇ, ਉਹ ਭਰਤੀਆਂ ਦੇ ਵਿੱਚ ਜੇ ਕੋਰਟ ਕੇਸ ਲੱਗ ਜਾਂਦਾ ਹੈ ਤਾਂ ਕਿੰਨਾ ਕਿੰਨਾ ਸਮਾਂ ਜਿਹੜਾ ਹੈ ਉਹ ਕੋਰਟਾਂ ਦੇ ਵਿੱਚ ਵੇਸਟ ਹੋ ਜਾਂਦਾ ਹੈ। ਪੈਸਿਆਂ ਦੀ ਜਿਹੜੀ ਵੇਸਟੇਜ ਹੈ ਉਹ ਵੱਖਰੀ ਹੈ। ਔਰ ਆਪਣੀ ਭਰਤੀ ਤਾਂ ਪਹਿਲਾਂ ਹੀ ਜਿਹੜਾ ਹੈ ਉਹ 8 ਮਹੀਨੇ ਦਾ ਸਟੇ ਜਿਹੜਾ ਆਪਦੇ ਉੱਪਰ ਝੱਲ ਕੇ ਆਈ ਹੈ। 4 ਸਾਲ ਜਿਹੜੇ ਨੇ ਉਹ ਪਹਿਲਾਂ ਹੀ ਤੁਹਾਨੂੰ ਹੋ ਚੁੱਕੇ ਨੇ ਆਪਾਂ ਨੂੰ, ਜਿਹੜੇ ਆਪਾਂ ਪਿਛਲੇ ਵੇਟ ਕਰ ਰਹੇ ਹਾਂ। ਸੋ ਰਮਨਦੀਪ, ਪਰ ਭਰਤੀ ਲੱਗ ਕਿੱਥੇ ਗਈ, ਵਾਸਤੇ ਇਕੱਠਾ ਕੀਤਾ ਗਿਆ ਔਰ ਲੱਗਿਆ ਕਿੱਥੇ ਜਾ ਕੇ? ਸੋ ਸਾਥੀਓ, ਅਸੀਂ ਤੁਹਾਡੇ ਅੱਗੇ ਅੱਜ ਵੀ ਇਹ ਬੇਨਤੀ ਕਰਦੇ ਹਾਂ ਕਿ ਹਜੇ ਵੀ ਇਸ ਸੁਪਰੀਮ ਕੋਰਟ ਦੇ ਕੇਸਾਂ ਦਾ ਸਾਨੂੰ ਪਹਿਲਾਂ ਤੋਂ ਪਤਾ ਸੀ। ਜੇ ਪਹਿਲਾਂ ਤੋਂ ਪਤਾ ਸੀ ਤੇ ਫਿਰ ਆਪਣੇ ਵੱਲੋਂ ਕੋਈ ਠੋਸ ਕਦਮ ਕਿਉਂ ਨਾ ਚੱਕਿਆ ਗਿਆ? ਕਿਉਂ ਆਪਾਂ ਅੱਜ ਤੱਕ ਦੀ ਵੇਟ ਕੀਤੀ? ਆਪਣੇ ਰੁਜ਼ਗਾਰ ਵਾਸਤੇ ਲੜਨਾ ਸਾਰਿਆਂ ਵਾਸਤੇ ਵਧੀਆ ਹੈ, ਠੀਕ ਹੈ, ਆਪਦੇ ਰੁਜ਼ਗਾਰ ਤੱਕ ਲੜਨਾ ਚਾਹੀਦਾ ਹੈ, ਆਪਦੇ ਨੰਬਰਾਂ ਤੱਕ ਲੜਨਾ ਚਾਹੀਦਾ ਹੈ, ਪਰ ਭਰਤੀ ਨੂੰ ਰੋਕਣ ਦੇ ਪ੍ਰੋਸੈਸ ਦੇ ਵਿੱਚ ਤਾਂ ਕੋਈ ਕੰਮ ਨਹੀਂ ਹੋਣਾ। ਜੇ ਭਰਤੀ ਦਾ ਪ੍ਰੋਸੈਸ ਹੀ ਰੁਕ ਜਾਏਗਾ ਤਾਂ ਸਾਥੀਓ, ਜਿਹੜੀਆਂ ਫਾਈਲਾਂ ਪਾਸ ਹੋ ਗਈਆਂ ਜਾਂ ਜਿਹੜੀਆਂ ਨਹੀਂ ਪਾਸ ਹੋਈਆਂ, ਉਹਦੇ ਵਿੱਚ ਤਾਂ ਕੁਝ ਗੱਲਾਂ ਰਹਿ ਨਹੀਂ ਜਾਣੀਆਂ, ਫਿਰ ਤਾਂ ਫਾਈਲਾਂ ਉਵੇਂ ਮਿੱਟੀ ਧੂੜ ਫਿਰ ਜੰਮੀ ਰਹੇਗੀ ਤੁਹਾਡੇ ਤੇ। ਪਰ ਇੱਕ ਗੱਲ ਇਹਨਾਂ ਵਿੱਚ ਇਹ ਕਾਮਨ ਤੇ ਆਈ, ਜਿਹੜਾ ਬੰਦਾ, ਜਿਹੜਾ ਵੀ ਕੋਈ ਆ ਗਿਆ, ਜੋ ਵੀ ਸਾਥੀ ਆ ਜਾਂਦੇ ਨੇ, ਉਹ ਸਿੱਧਾ ਤੇ ਸਿੱਧਾ ਦੋਸ਼ ਜਿਹੜਾ ਯੂਨੀਅਨ ਦੇ ਉੱਪਰ ਕੱਢ ਦਿੰਦੇ ਨੇ। ਪਰ ਸਾਥੀਓ, ਤੁਸੀਂ ਵੀ ਦੱਸੋ ਕਿ ਯੂਨੀਅਨ ਨੇ ਆਪਦਾ ਕੰਮ ਕਿੱਥੇ ਸਹੀ ਨਹੀਂ ਕੀਤਾ? ਜਦੋਂ ਫਾਈਲਾਂ ਪਾਸ ਹੋਈਆਂ, ਸੈਕਟਰੀ ਸਾਹਿਬ ਕੋਲ ਆਈਆਂ, ਤੁਹਾਨੂੰ ਇਹ ਗੱਲ ਦੱਸੀ ਗਈ ਵੀ ਭਾਈ ਸੈਕਟਰੀ ਸਾਹਿਬ ਕੋਲ ਫਾਈਲਾਂ ਆਈਆਂ।
ਔਰ ਜੇ ਅੱਜ ਇੱਕ ਫਾਈਲ ਅਜੇ ਇੱਕ ਡਿਪਾਰਟਮੈਂਟ ਕੋਲ ਰਹਿੰਦੀ ਹੈ ਤਾਂ ਤੁਹਾਨੂੰ ਉਹ ਵੀ ਦੱਸ ਰਹੇ ਹਾਂ, ਔਰ ਜੇ ਅੱਜ ਭਰਤੀ ਸੁਪਰੀਮ ਕੋਰਟ ਦੇ ਵਿੱਚ ਹੈ ਤਾਂ ਉਹ ਵੀ ਦੱਸ ਰਹੇ ਹਾਂ। ਔਰ ਤੁਸੀਂ ਵੀ ਇੱਕ ਗੱਲ ਸਮਝੋ, ਅਸੀਂ ਇਹ ਨਹੀਂ ਕਹਿੰਦੇ ਵੀ ਕਿਸੇ ਨੇ ਲਿਖਤੀ ਰੂਪ 'ਚ ਸਟੇ ਮੰਗ ਲਿਆ, ਪਰ ਜਦੋਂ ਕੋਈ ਚੀਜ਼ ਦੀ ਮੰਗ ਕੀਤੀ ਜਾਂਦੀ ਹੈ ਜਾਂ ਡਾਇਰੈਕਸ਼ਨ ਨੂੰ ਕੀਤੀ ਜਾਂਦੀ ਹੈ, ਔਰ ਕਈ ਸਾਥੀਆਂ ਦਾ ਕਹਿਣਾ ਜੀ ਪਹਿਲੀ ਕੇਸ ਤੇ ਤਾਂ ਨੋਟਿਸ ਹੁੰਦਾ ਹੈ ਔਰ ਉਹਦੇ ਤੇ ਤਾਂ ਜੀ ਸਟੇ ਹੋ ਨਹੀਂ ਸਕਦਾ। ਤਾਂ ਸਾਥੀਓ, ਇੱਥੇ ਇੱਕ ਗੱਲ ਨੂੰ ਸਮਝਿਆ ਜੇ, ਡਿਪਾਰਟਮੈਂਟ ਨੂੰ ਇਹ ਜਿਹੜਾ ਕੱਲ੍ਹ ਹੀਅਰਿੰਗ ਹੈ, ਆਲਰੇਡੀ ਪਹਿਲਾਂ ਨੋਟਿਸ ਜਾ ਚੁੱਕਿਆ ਹੈ ਇਸ ਚੀਜ਼ ਦਾ, ਤਾਂ ਗੱਲੋਂ ਕੱਲ੍ਹ ਹੀਅਰਿੰਗ ਹੋ ਰਹੀ ਹੈ। ਕੱਲ੍ਹ ਜਿਹੜੀ ਕੰਮ ਕੱਲ੍ਹ ਹੋ ਰਿਹਾ, ਜਿਹੜੇ ਵਾਸਤੇ ਅਸੀਂ ਤੁਹਾਨੂੰ ਕਹਿ ਰਹੇ ਹਾਂ ਵੀ ਕੱਲ੍ਹ ਭਰਤੀ ਤੇ ਸਟੇ ਹੋ ਸਕਦਾ ਹੈ, ਤਾਂ ਤੁਹਾਨੂੰ ਇਹ ਗੱਲ ਕਹਿ ਰਹੇ ਹਾਂ। ਨਹੀਂ ਤਾਂ ਇਹ ਸਾਨੂੰ ਵੀ ਪਤਾ ਵੀ ਪਹਿਲੀ ਹੀਅਰਿੰਗ ਤੇ ਸਮਨ ਜਾਂ ਨੋਟਿਸ ਹੀ ਜਾਂਦਾ ਹੈ, ਆਲਰੇਡੀ ਨੋਟਿਸ ਨਿਕਲਿਆ ਹੋਇਆ ਹੈ। ਔਰ
ਚੱਲ ਗਿਆ, ਚੱਲ ਗਿਆ, ਤੂੰ ਉੱਧਰ ਮੈਂ ਦੇਖ। ਚੱਲ ਗਿਆ, ਚੱਲ ਗਿਆ, ਤੂੰ ਉੱਧਰ ਮੈਂ ਦੇਖ।
ਤਾਂ ਸਾਥੀਓ, ਆਪਾਂ ਗੱਲ ਕਰ ਰਹੇ ਸੀ ਬਈ ਜੇ ਕੇਸ ਦਾ ਪਹਿਲਾਂ ਵੀ ਪਤਾ ਸੀ ਤਾਂ ਉਸ ਦੀ ਪੈਰਵਾਈ ਹੋਣੀ ਚਾਹੀਦੀ ਸੀ, ਤਾਂ ਜੋ ਅਚਨਚੇਤ ਜਿਹੜੀਆਂ ਨੇ ਉਹ ਆਪਾਂ ਨੂੰ ਭਾਜੜਾਂ ਨਾ ਪੈਂਦੀਆਂ। ਇਸ ਗੱਲਾਂ ਤੋਂ ਤੁਸੀਂ ਵੀ ਜਾਣੂ ਹੋ ਵੀ ਕੀ ਆਪਾਂ ਆਪਣੇ ਕਹਿਣ ਦੇ ਨਾਲ ਏਜੀ ਸਾਹਿਬ ਸਵੇਰੇ ਪੇਸ਼ ਹੋ ਜਾਣਗੇ ਕੋਰਟ ਦੇ ਵਿੱਚ? ਜੇ ਆਪਾਂ ਵਕੀਲ ਨਹੀਂ ਖੜ੍ਹਾ ਕਰਨਾ ਤਾਂ ਕੀ ਕੱਲ੍ਹ ਨੂੰ ਏਜੀ ਸਾਹਿਬ ਪੇਸ਼ ਹੋ ਜਾਣਗੇ? ਸੋ ਬੜਾ ਕੁਝ ਬੋਲਿਆ ਜਾ ਰਿਹਾ ਸਾਡੇ ਪਾਸੇ, ਫੰਡ ਦੀ ਲੋੜ ਹੈ ਨਹੀਂ। ਦੇਖੋ, ਤੁਹਾਡਾ ਦਿਲ ਨਹੀਂ ਕਰਦਾ, ਤੁਸੀਂ ਬਿਲਕੁਲ ਫੰਡ ਨਾ ਪਾਓ, ਪਰ ਕੱਲ੍ਹ ਨੂੰ ਯੂਨੀਅਨ ਨੂੰ ਇਹ ਨਾ ਕਿਹਾ ਜੇ ਵੀ ਯੂਨੀਅਨ ਨੇ ਕੱਲ੍ਹ ਨੂੰ ਭਰਤੀ ਦੀ ਕੋਈ ਪੈਰਵਾਈ ਨਹੀਂ ਕੀਤੀ ਔਰ ਉਹਨਾਂ ਨੇ ਸਟੇ ਨੂੰ ਅੱਗੋਂ ਡਿਫੈਂਡ ਨਹੀਂ ਕਰਿਆ ਜਾਂ ਉਹਨਾਂ ਨੇ ਕੇਸ ਨੂੰ ਡਿਫੈਂਡ ਨਹੀਂ ਕਰਿਆ। ਪਰ ਇਹਦੇ ਵਿੱਚ ਇਹ ਵੀ ਗੱਲ ਨੂੰ ਸਮਝੋ ਵੀ ਜੇ ਕੱਲ੍ਹ ਭਰਤੀ ਸਟੇ ਹੋ ਗਈ ਜਾਂ ਕੁਝ ਡਾਇਰੈਕਸ਼ਨ ਦੇ ਕਾਰਨ ਹੀ ਭਰਤੀ ਨੂੰ ਡਿਪਾਰਟਮੈਂਟ ਨੂੰ ਕੋਈ ਉਸ ਤਰ੍ਹਾਂ ਦਾ ਨੋਟਿਸ ਦੇ ਦਿੱਤਾ ਗਿਆ, ਤਾਂ ਉਹਦੇ ਵਿੱਚ ਜੇ ਭਰਤੀ ਦਾ ਕੰਮ 6 ਮਹੀਨੇ ਵੀ ਲੇਟ ਹੋ ਗਿਆ, ਫਿਰ ਆਉਣ ਵਾਲੀ ਸਰਕਾਰ ਹੀ ਤੁਹਾਨੂੰ ਤੁਹਾਡੇ ਨਿਯੁਕਤੀ ਪੱਤਰ ਦਿਲਵਾਏਗੀ। ਫਿਰ ਕਿਸੇ ਹੋਰ ਦੇ ਵੱਸ ਦੀ ਇਹ ਗੱਲ ਨਹੀਂ ਹੋਣੀ ਵੀ ਤੁਹਾਨੂੰ ਉਹ ਤੁਹਾਡੇ ਨਿਯੁਕਤੀ ਪੱਤਰ ਦੇ ਸਕੇ। ਲੋਕਾਂ ਦੇ ਕਹਿਣ ਤੇ ਕੇਡਰ, ਮੈਂ ਇਸ ਗੱਲ ਤੋਂ ਜਾਣੂ, ਦੇਖੋ, ਕੇਡਰ ਦੇ ਫੋਨ ਸਾਨੂੰ ਵੀ ਆ ਰਹੇ ਨੇ, ਕਈ ਲੋਕੀ ਬੜੇ ਸਵਾਲ ਕਰ ਰਹੇ ਨੇ, ਬੜਾ ਕੁਝ ਬੋਲਿਆ ਵੀ ਜਾ ਰਿਹਾ ਹੈ। ਫੰਡ ਯੂਨੀਅਨ ਨੇ ਕਿਸੇ ਨੇ ਆਪਦੇ ਉੱਤੇ ਨਹੀਂ ਲਾਣਾ, ਕੇਸ ਨੂੰ ਡਿਫੈਂਡ ਕਰਨ ਵਾਸਤੇ ਤੁਹਾਡਾ ਸਾਥ ਮੰਗ ਰਹੇ ਆ। ਜੇ ਤੁਸੀਂ ਕੱਲ੍ਹ ਤੱਕ ਵਕੀਲ ਦੀ ਜਿਹੜੀ ਫੀਸ ਹੈ ਉਹ ਪੂਰੀ ਆਪਣੀ ਹੋ ਜਾਏਗੀ ਤਾਂ ਵਕੀਲ ਸਾਹਿਬ ਕੱਲ੍ਹ ਨੂੰ ਜ਼ਰੂਰ ਜਾਣਗੇ। ਜੇ ਆਪਾਂ ਇਸੇ ਤਰ੍ਹਾਂ ਹੀ ਲਮਕਦੇ ਰਹੇ ਔਰ ਦੂਸਰੀ ਗੱਲ ਜੇ ਆਪਸ ਵਿੱਚ ਹੀ ਇਸੇ ਤਰ੍ਹਾਂ ਉਲਝਦੇ ਰਹੇ ਤਾਂ ਸਾਥੀਓ, ਇਹ ਏਡੀ ਵੱਡੀ ਜਿਹੜੀ ਲੜਾਈ ਹੈ ਉਹ ਲੜਨੀ ਬਹੁਤ ਔਖੀ ਹੋ ਜਾਏਗੀ, ਭਾਵੇਂ ਤੁਸੀਂ ਹਾਈ ਕੋਰਟ ਦੇ ਵਿੱਚੋਂ ਜਿੱਤ ਕੇ ਆਏ ਜੇ।
ਆਵਾਜ਼ ਨਹੀਂ ਆ ਰਹੀ, ਇੱਕ ਮਿੰਟ ਦੁਬਾਰਾ ਪੁੱਛੀਂ। ਸਾਥੀਓ, ਆਵਾਜ਼ ਆ ਰਹੀ ਹੈ? ਸਾਥੀਓ, ਇੱਕ ਵਾਰ ਦੱਸਿਓ ਜੇ ਆਵਾਜ਼ ਆ ਰਹੀ ਹੈ ਜਾਂ ਨਹੀਂ।
ਬੋਲਿਓ।
ਤਾਂ ਸਾਥੀਓ,
ਆ ਰਹੀ ਹੈ।
ਤੁਹਾਨੂੰ ਹਜੇ ਵੀ ਇੱਕ ਰਿਕੁਐਸਟ ਕਰ ਰਹੇ ਹਾਂ, ਸਾਡੀ ਕਿਸੇ ਨਾਲ ਕੋਈ ਪਰਸਨਲੀ ਲੜਾਈ ਨਹੀਂ ਹੈ, ਨਾ ਹੀ ਅਸੀਂ ਕਿਸੇ ਨਾਲ ਲੜਨਾ ਚਾਹੁੰਦੇ ਹਾਂ, ਨਾ ਹੀ ਕਿਸੇ ਬਹਿਸਬਾਜ਼ੀ ਵਿੱਚ ਪੈਣਾ ਚਾਹੁੰਦੇ ਹਾਂ। ਉਹ ਜੇ ਆਪਦੀ ਲੜਾਈ ਵਾਸਤੇ ਲੜ ਰਹੇ ਨੇ ਸਾਰੇ, ਅਸੀਂ ਵੀ ਆਪਦੀ ਲੜਾਈ ਲੜ ਰਹੇ ਹਾਂ। ਅਸੀਂ ਵੀ ਕੋਰਟ ਦਾ ਆਪਦੀ ਭਰਤੀ ਨੂੰ ਬਚਾਉਣਾ ਚਾਹੁੰਦੇ ਹਾਂ, ਜਲਦੀ ਤੋਂ ਜਲਦੀ ਪੂਰਾ ਕਰਾਉਣਾ ਚਾਹੁੰਦੇ ਹਾਂ। ਤਾਂ ਸਾਥੀਓ, ਇੱਥੇ ਤੁਹਾਨੂੰ ਇੱਕ ਫਿਰ ਸਾਡੇ ਵੱਲੋਂ ਅਪੀਲ ਹੈ ਵੀ ਜਿਹੜਾ ਫੰਡ ਦਾ ਸਹਿਯੋਗ ਵੱਧ ਤੋਂ ਵੱਧ ਕਰੋ, ਤਾਂ ਜੋ ਜਿਹੜਾ ਕੱਲ੍ਹ ਨੂੰ ਵਕੀਲ ਨੂੰ ਕੋਰਟ ਦੇ ਵਿੱਚ ਖੜ੍ਹਾ ਕੀਤਾ ਜਾ ਸਕੇ। ਜੇਕਰ ਭਰਤੀ ਤੇ ਕੋਈ ਸਟੇ ਵਰਗਾ ਮਸਲਾ ਜਾਂ ਕੋਈ ਉਹੋ ਜਿਹਾ ਮਸਲਾ ਜਿਹੜਾ ਆਪਣੀ ਭਰਤੀ ਦੇ ਪ੍ਰੋਸੈਸ ਨੂੰ ਰੋਕ ਸਕਦਾ ਹੈ, ਉਹੋ ਜਿਹਾ ਕੋਈ ਮਸਲਾ ਕੋਰਟ ਦੇ ਵਿੱਚ ਚੱਕਿਆ ਜਾਂਦਾ ਹੈ, ਤਾਂ ਭਾਈ ਆਪਾਂ ਉਸ ਗੱਲ ਨੂੰ ਡਿਫੈਂਡ ਕਰ ਸਕੀਏ, ਆਪਾਂ ਉਸ ਗੱਲ ਨੂੰ ਡਿਫੈਂਡ ਕਰ ਸਕੀਏ, ਤਾਂ ਜੋ ਆਪਾਂ ਵੀ ਜਲਦੀ ਤੋਂ ਜਲਦੀ ਰੁਜ਼ਗਾਰ ਤੇ ਜਾ ਸਕੀਏ। ਸਾਡਾ ਕਿਸੇ ਨਾਲ ਕੋਈ ਵੈਰ ਵਿਰੋਧ ਨਹੀਂ, ਕੋਈ ਕਿਸੇ ਨਾਲ ਉਹੋ ਜਿਹੀ ਗੱਲ ਨਹੀਂ, ਪਰ ਜੇਕਰ ਅੱਜ ਕੇਡਰ ਸਾਡਾ ਸਾਥ ਨਹੀਂ ਦੇਗਾ ਤਾਂ ਵੇਖੋ ਆਉਣ ਵਾਲੇ ਸਮੇਂ ਦੇ ਵਿੱਚ ਜੇ ਕੋਈ ਭਰਤੀ ਦੀ ਦੇਰੀ ਹੋ ਗਈ ਤਾਂ ਉਸ ਦਾ ਜਿਹੜਾ ਜ਼ਿੰਮੇਵਾਰ ਹੈ ਉਹ ਸਾਰਾ ਕੇਡਰ ਆਪ ਹੋਏਗਾ। ਤੁਸੀਂ ਯੂਨੀਅਨ ਨੂੰ ਦੋਸ਼ ਨਹੀਂ ਦੇ ਸਕਦੇ। ਅਸੀਂ ਤਾਂ ਤੁਹਾਡੀਆਂ ਅੱਜ ਵੀ ਮਿੰਨਤਾਂ ਕਰ ਰਹੇ ਹਾਂ। ਇਸ ਵਾਸਤੇ ਤੁਹਾਡੇ ਨਾਲ ਜੋ ਮਨਦੀਪ ਕੁਮਾਰ ਤੇ ਰਾਜਕੁਮਾਰ ਵਾਲਾ ਖਾਤਾ ਯੂਨੀਅਨ ਵੱਲੋਂ ਸ਼ੇਅਰ ਕੀਤਾ ਗਿਆ ਹੈ, ਉਸ ਵਿੱਚ ਫੰਡ ਦਾ ਸਹਿਯੋਗ ਜਿਹੜਾ ਹੈ ਵੱਧ ਤੋਂ ਵੱਧ ਕਰੋ, ਤਾਂ ਜੋ ਜਿਹੜਾ ਭਰਤੀ ਨੂੰ ਜਲਦੀ ਤੋਂ ਜਲਦੀ ਆਪਾਂ ਪੂਰਾ ਕਰਵਾ ਸਕੀਏ। ਔਰ ਕੱਲ੍ਹ ਜਿਹੜਾ ਹੈ ਸੁਪਰੀਮ ਕੋਰਟ ਦੇ ਵਿੱਚੋਂ ਆਪਾਂ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਰੋਕ ਜਿਹੜੀ ਹੈ ਭਰਤੀ ਤੇ ਨਾ ਲੱਗਣ ਦਈਏ ਔਰ ਜਲਦੀ ਤੋਂ ਜਲਦੀ ਆਪਦੇ ਪ੍ਰੋਸੈਸ ਨੂੰ ਕੰਪਲੀਟ ਕਰਾ ਕੇ ਸਕੂਲਾਂ ਵੱਲ ਜਾ ਸਕੀਏ। ਸਾਥੀਓ, ਅਗਲੀ ਗੱਲਬਾਤ ਤੁਹਾਡੇ ਨਾਲ ਸਾਥੀ ਮਨਦੀਪ ਫਾਜ਼ਿਲਕਾ ਜੀ ਜਿਹੜੇ ਨੇ ਉਹ ਗੱਲ ਕਰਨਗੇ।
ਸੋ ਸਾਥੀਓ, ਜਿਹੜੀ ਅਸ਼ੋਕ ਸਰ ਨੇ ਗੱਲਬਾਤ ਤੁਹਾਡੇ ਕੋਲੇ ਜਿਹੜੀ ਕੇਸ ਦੀ ਹੈ ਤੁਹਾਡੇ ਅੱਗੇ ਰੱਖੀ ਹੈ, ਤਾਂ ਇੱਕ ਸਾਥੀ ਦਾ ਕਮੈਂਟ ਚਲੋ ਆਇਆ, ਹੁਣ ਤੁਸੀਂ ਦਿੱਲੀ ਹੋ? ਹਾਂਜੀ ਸਾਥੀਓ, ਅਸੀਂ ਦਿੱਲੀ ਪਹੁੰਚ ਗਏ ਹਾਂ, ਪਹੁੰਚ ਚੁੱਕੇ ਹਾਂ। ਇਸ ਟਾਈਮ ਅਸੀਂ ਸਾਥੀਓ ਦਿੱਲੀ ਹਾਂ। ਔਰ ਸਾਥੀਓ ਦੇਖੋ, ਜੇ ਆਪਾਂ ਕੇਸ ਦੀ ਗੱਲ ਕਰੀਏ ਹਾਈ ਕੋਰਟ ਦੇ ਵਿੱਚ, ਹੁਣ ਕਈ ਸਾਥੀ ਇਹ ਵੀ ਕਹਿ ਰਹੇ ਨੇ ਕਿ ਡਿਪਾਰਟਮੈਂਟ ਕੱਲ੍ਹ ਨੂੰ ਹੀਅਰਿੰਗ ਤੇ ਜਾਏਗਾ, ਏਜੀ ਜਾਏਗਾ ਜਾਂ ਜੋ ਵੀ ਜਾਏਗਾ, XYZ ਜੋ ਵੀ ਵਕੀਲ ਜਾਏਗਾ। ਸਾਥੀਓ, ਪਿੱਛੇ ਤੁਸੀਂ ਹਾਲਾਤ ਦੇਖੇ ਨੇ, 2364 ਭਰਤੀ ਦੇਖੀ ਹੈ, 6635 ਦੇਖੀ ਹੈ, 4161 ਦੇਖੀ ਹੈ, 5994 ਦੀ ਭਰਤੀ ਦੇਖੀ ਹੈ, ਜਦੋਂ ਹਾਈ ਕੋਰਟ ਦੇ ਵਿੱਚ ਆਪਣੇ ਪਹਿਲਾਂ ਵਾਲੇ ਕੇਸ ਚੱਲਦੇ ਸੀਗੇ। ਏਜੀ ਸਾਹਿਬ ਤਾਂ ਉੱਥੇ ਵੀ ਨਹੀਂ ਪੇਸ਼ ਹੋਏ ਸੀਗੇ। ਇੰਨਾ ਵੱਡਾ ਸੰਘਰਸ਼ ਆਪਾਂ ਉਦੋਂ ਵੀ ਲੜ ਰਹੇ ਸੀ ਸਰਕਾਰ ਦੇ ਵਿਰੁੱਧ। ਤਾਂ ਉਦੋਂ ਆਪਣੀ ਇੱਕ ਗੱਲ ਕਹਿਣ ਤੇ ਜਿਹੜਾ ਏਜੀ ਸਾਹਿਬ ਨੇ ਉਹ ਉੱਥੇ ਨਹੀਂ ਪਹੁੰਚੇ, ਦਿੱਲੀ ਕਿਵੇਂ ਪਹੁੰਚ ਜਾਣਗੇ? ਤੇ ਜੇ ਕੱਲ੍ਹ ਨੂੰ ਸਾਥੀਓ ਏਜੀ ਸਾਹਿਬ ਨਹੀਂ ਪਹੁੰਚਦੇ ਜਾਂ ਡਿਪਾਰਟਮੈਂਟ ਦਾ ਕੋਈ ਵਕੀਲ ਨਹੀਂ ਪਹੁੰਚਦਾ, ਤਾਂ ਭਰਤੀ ਤੇ ਕਿਸੇ ਵੀ ਤਰ੍ਹਾਂ ਦੀ ਜਿਹੜੀ ਗਾਜ਼ ਹੈ ਡਿੱਗ ਸੋ ਸਾਥੀਓ, ਇੱਕ ਵਾਰ ਦੱਸਿਓ ਜੀ ਦੁਬਾਰਾ ਕਿ ਜਿਹੜਾ ਵੀਡੀਓ ਹੈ ਜਿਹੜੀ ਉਹ ਸਹੀ ਦੇਖ ਰਹੇ ਹੋ ਤੁਸੀਂ। ਇੱਕ ਵਾਰ ਸਾਥੀਓ ਕਮੈਂਟ। ਸੋ ਇੱਕ ਵਾਰ ਸਾਥੀਓ ਕਮੈਂਟ। ਸੋ ਸਾਥੀਓ, ਆਪਾਂ ਗੱਲ ਕਰ ਰਹੇ ਸੀਗੇ ਕਿ ਇਸ ਤੋਂ ਪਹਿਲਾਂ ਜਿਹੜੇ ਵੀ ਭਰਤੀ ਦੇ ਕੇਸ ਲੱਗੇ ਸੀਗੇ, ਸਰਕਾਰ ਨੇ, ਤੁਸੀਂ 2364 ਦੇਖੋ ਸਾਥੀਓ ਜਾ ਕੇ, ਕਿੰਨੇ ਸਾਲਾਂ ਬਾਅਦ ਉਹ ਜਿਹੜੀ ਭਰਤੀ ਹੈ, ਕਿੱਥੋਂ ਕਿਹੜੇ ਕਿਹੜੇ ਮੂਵਮੈਂਟ ਦੇ ਵਿੱਚੋਂ ਨਿਕਲ ਕੇ ਕਿੱਥੇ ਆ ਕੇ 6 ਸਾਲਾਂ ਬਾਅਦ ਉਹ ਭਰਤੀ ਦਾ ਕੁਛ ਨਾ ਕੁਛ ਜਾ ਕੇ ਬਣਿਆ ਹੈ। ਕੱਲ੍ਹ ਨੂੰ ਸੁਪਰੀਮ ਕੋਰਟ ਤੱਕ, ਹਾਈ ਕੋਰਟ ਤੱਕ ਸੀਮਤ ਸੀ। ਤੇ ਜੇ ਸਾਥੀਓ
ਨਹੀਂ, ਬਾਹਰ ਆਵਾਜ਼ ਜਾਂਦੀ ਨਾ ਹੋਵੇ।
ਸੋ ਸਾਥੀਓ, ਇੱਕ ਵਾਰ ਕਮੈਂਟ ਕਰਕੇ ਦੱਸਿਓ ਜੀ ਜਿਹੜੀ ਸਾਥੀਓ ਸਹੀ ਆ ਰਹੀ ਹੈ, ਕਿਉਂਕਿ ਸਾਥੀਓ ਨੈਟਵਰਕ ਦਾ ਬਹੁਤ ਜ਼ਿਆਦਾ ਇਸ਼ੂ ਹੈ, ਜਿਸ ਕਰਕੇ ਵਾਰ-ਵਾਰ ਜਿਹੜਾ ਲਾਈਵ ਹੈ ਉਹ ਰੀਕਨੈਕਟ ਹੋ ਰਿਹਾ ਹੈ। ਦੇਖੀਏ। ਸੋ ਸਾਥੀਓ, ਗੱਲ ਕਰ ਰਹੇ ਸੀਗੇ ਆਪਾਂ ਕਿ ਤੁਸੀਂ ਸਾਰੇ ਸੂਝਵਾਨ ਸਾਥੀਓ, ਪੜ੍ਹੇ ਲਿਖੇ ਸਾਥੀਓ, ਇਹ ਫੈਸਲਾ ਅੱਜ ਤੁਸੀਂ ਲੈਣਾ ਹੈ ਕਿ ਆਪਾਂ ਜਿਹੜੀ ਕੱਲ੍ਹ ਨੂੰ ਭਰਤੀ ਹੈ ਉਸ ਨੂੰ ਸੇਵ ਕਰਾਉਣਾ ਹੈ। ਸੋ ਅਸੀਂ ਨਹੀਂ ਸੇਵ ਕਰਾ ਸਕਦੇ, ਪਰ ਆਪਾਂ ਇੱਕ ਸਾਰੇ ਰਲ ਕੇ ਇੱਕ ਕੋਸ਼ਿਸ਼ ਕਰ ਸਕਦੇ ਹਾਂ ਕਿ ਕੱਲ੍ਹ ਨੂੰ ਜਿਹੜੀ ਆਪਣੀ ਭਰਤੀ ਤੇ ਕਿਸੇ ਵੀ ਤਰ੍ਹਾਂ ਦੀ ਜਿਹੜੀ ਗਾਜ ਹੈ ਸੁਪਰੀਮ ਕੋਰਟ ਦੇ ਵਿੱਚ ਨਾ ਡਿੱਗੇ। ਸਾਥੀਓ, ਨਾ ਹੀ ਤਾਂ ਅਸੀਂ ਜੱਜ ਸਾਹਿਬ ਦੇ ਜਾਣੂ ਆ, ਨਾ ਹੀ ਤਾਂ ਅਸੀਂ ਉਹਨਾਂ ਨੂੰ ਕਹਿ ਸਕਦੇ ਹਾਂ, ਨਾ ਹੀ ਹੋਰ ਕੋਈ ਵੀ ਡਿਪਾਰਟਮੈਂਟ ਜਾਂ ਹੋਰ ਵੀ ਕਿਸੇ ਵੀ ਤਰ੍ਹਾਂ ਦੇ ਜੋ ਵੀ ਕਾਨੂੰਨੀ ਕਾਰਵਾਈ ਉਹ ਸਾਡੇ ਹੱਥ ਦੇ ਵਿੱਚ ਹੈ। ਸਾਡਾ ਕੰਮ ਹੈ ਇੱਕ ਇਸ ਭਰਤੀ ਨੂੰ ਜਿਹੜਾ ਇਸ ਦਾ ਪ੍ਰੋਸੈਸ ਚੱਲ ਰਿਹਾ ਉਸ ਨੂੰ ਲਗਾਤਾਰ ਚਲਾ ਕੇ ਤੇ ਪੂਰਾ ਕਰਵਾਉਣਾ। ਉਸ ਦੇ ਲਈ ਸਰ ਸਾਥੀਓ ਅਸੀਂ ਕੋਸ਼ਿਸ਼ ਕਰ ਰਹੇ ਹਾਂ ਦਿਨ ਰਾਤ। ਪਿਛਲੇ ਸਾਥੀਓ ਜਿਹੜਾ ਅਸੀਂ ਲੱਗੇ ਹੋਏ ਹਾਂ, ਨਾ ਤਾਂ ਅਸੀਂ ਸੌਂ ਕੇ ਦੇਖਿਆ, ਨਾ ਹੀ ਅਸੀਂ ਇਹਨਾਂ 3-4 ਦਿਨਾਂ ਦੇ ਵਿੱਚ ਕੋਈ ਢੰਗ ਨਾਲ ਰੋਟੀ ਖਾਧੀ। ਅੱਜ ਵੀ ਸਵੇਰ ਤੋਂ ਸਾਥੀ ਅਸੀਂ ਨਿਕਲੇ ਹੋਏ ਹਾਂ, ਦਿੱਲੀ ਪਹੁੰਚੇ, ਅਜੇ ਤੱਕ ਸਵੇਰ ਦਾ ਕੁਛ ਨਹੀਂ ਖਾਧਾ। ਸੋ ਸਾਥੀਓ, ਸਾਨੂੰ ਵੀ ਰੁਜ਼ਗਾਰ ਦੀ ਓਨੀ ਜ਼ਰੂਰਤ ਹੈ ਜਿੰਨੀ ਤੁਹਾਨੂੰ ਸਭ ਨੂੰ ਹੈ। ਕੀ ਸਾਨੂੰ ਸਾਥੀਓ ਜ਼ਰੂਰਤ ਨਹੀਂ ਗੀ? ਕੀ ਸਾਡਾ ਦਿਲ ਨਹੀਂ ਕਰਦਾ ਅਸੀਂ ਵੀ ਜਲਦ ਤੋਂ ਜਲਦ ਸਕੂਲਾਂ ਦੇ ਵਿੱਚ ਜਾਈਏ? ਇੰਨਾ ਸਮਾਂ ਹੋ ਗਿਆ ਲੜਦਿਆਂ ਨੂੰ, ਕੀ ਸਾਡਾ ਦਿਲ ਨਹੀਂ ਕਰਦਾ ਸਾਥੀਓ ਕਿ ਅਸੀਂ ਵੀ ਜਿਹੜੇ ਆਪਣੇ ਪਹਿਲਾਂ ਸਾਥੀ ਲੱਗੇ ਨੇ ਉਹਨਾਂ ਵਾਂਗੂ ਸਕੂਲਾਂ ਦੇ ਵਿੱਚ ਜਾ ਕੇ ਤੇ ਆਪਣੀ ਇੱਕ ਵਧੀਆ ਜ਼ਿੰਦਗੀ ਹੈ ਉਸ ਨੂੰ ਬਤੀਤ ਕਰੀਏ? ਸੋ ਗੱਲਾਂ ਬਹੁਤ ਨੇ, ਮਨ ਦੇ ਵਿੱਚ ਵਲਵਲੇ ਬਹੁਤ ਨੇ, ਪਰ ਵਕਤ ਸਭ ਕੁਝ ਦੱਸਦਾ ਹੁੰਦਾ ਹੈ। ਸੋ ਜੇਕਰ ਤੁਸੀਂ ਸਾਥੀਓ ਕੱਲ੍ਹ ਨੂੰ ਆਪਾਂ ਜਿਹੜਾ ਕੋਰਟ ਦੇ ਵਿੱਚ ਆਪਣਾ ਜਿਹੜਾ ਪੱਖ ਰੱਖਣਾ, ਆਪਣੇ ਵਕੀਲ ਸਾਹਿਬ ਨੂੰ ਖੜ੍ਹਾ ਕਰਨਾ ਹੈ, ਤਾਂ ਉਸ ਦੇ ਲਈ ਤੁਹਾਨੂੰ ਸਾਥੀਓ ਸੁਬਾਹ ਵੀ ਕਿਹਾ ਸੀਗਾ ਕਿ ਇੱਕ ਸੀਨੀਅਰ ਵਕੀਲ ਦੀ ਜ਼ਰੂਰਤ ਹੈ। ਜਿੰਨਾ ਕੁ ਫੰਡ ਹਾਲੇ ਤੱਕ ਸਾਥੀਓ ਆਇਆ, ਇੰਨੇ ਕੁ ਫੰਡ ਦੇ ਨਾਲ ਤਾਂ ਹਾਈ ਕੋਰਟ ਦੇ ਵਿੱਚ COCP file ਹੁੰਦੀ ਹੈ। ਤੇ ਇੰਨੇ ਕੁ ਫੰਡ ਦੇ ਨਾਲ ਸਾਥੀਓ ਤੁਸੀਂ ਇਹ ਚੀਜ਼ ਦੱਸੋ ਸਾਨੂੰ ਕਿ ਅਸੀਂ ਸੁਪਰੀਮ ਕੋਰਟ ਦੇ ਵਿੱਚ ਵਕੀਲ ਸਾਹਿਬ ਨੂੰ ਕਿਵੇਂ ਖੜਾ ਕਰ ਸਕਦੇ ਹਾਂ? ਸੋ ਇਸ ਲਈ ਵਾਰ-ਵਾਰ ਸਾਥੀਓ ਬੇਨਤੀ ਕਰ ਰਹੇ ਹਾਂ, ਰਿਕੁਐਸਟ ਕਰ ਰਹੇ ਹਾਂ ਕਿ ਫੰਡ ਦਾ ਸਹਿਯੋਗ ਕਰੋ, ਤਾਂ ਜੋ ਕੱਲ੍ਹ ਨੂੰ ਵਕੀਲ ਸਾਹਿਬ ਨੂੰ ਜਿਹੜਾ ਕੋਰਟ ਦੇ ਵਿੱਚ ਖੜਾ ਕੀਤਾ ਜਾ ਸਕੇ ਤੇ ਆਪਣੀ ਭਰਤੀ ਨੂੰ ਜਿਹੜਾ ਸੇਫ ਕਰਾ ਕੇ ਅੱਗੇ ਦਾ ਜੋ ਵੀ ਪ੍ਰੋਸੈਸ ਆ ਉਹ ਕਰਵਾ ਕੇ ਜਲਦ ਤੋਂ ਜਲਦ ਜਿਹੜਾ ਕੰਪਲੀਟ ਕਰਵਾਇਆ ਜਾ ਸਕੇ। ਸੋ ਜਥੇਬੰਦੀ ਦਾ ਜਿਹੜਾ ਜੁਆਇੰਟ ਅਕਾਊਂਟ ਹੈ, Raj Kumar ਤੇ Mandeep Kumar ਦੇ ਨਾਮ ਤੇ ਚੱਲ ਰਿਹਾ ਹੈ। ਉਸ ਦੇ ਵਿੱਚ ਤੁਸੀਂ ਫੰਡ ਦਾ ਸਹਿਯੋਗ ਕਰਨਾ ਹੈ। Google Pay ਤੇ Paytm number ਜਿਹੜਾ ਮੈਂ ਉਹ ਬੋਲ ਰਿਹਾ, 9779836074, 9779836074। ਇਸ ਨੰਬਰ ਤੇ ਤੁਸੀਂ Google Pay ਜਾਂ Paytm ਕਰਕੇ ਜਿਹੜਾ ਸਕਰੀਨਸ਼ਾਟ ਆ ਉਹ ਗਰੁੱਪਾਂ ਦੇ ਵਿੱਚ ਸਾਥੀਓ ਸ਼ੇਅਰ ਕਰ ਸਕਦੇ ਹੋ। ਤੇ ਸਾਥੀਓ ਜਲਦ ਤੋਂ ਜਲਦ ਜਿਹੜਾ ਫੰਡ ਆਪਣਾ ਜੋ ਵੀ ਬਣਦਾ ਫੰਡ ਹੈ, ਜੋ ਵੀ ਬਣਦਾ ਸਹਿਯੋਗ ਹੈ, ਅਜੇ ਸਾਥੀਆਂ ਨੇ ਸੁਬਾਹ ਬਹੁਤ ਫੰਡ ਕੀਤਾ, ਬਹੁਤ ਸਹਿਯੋਗ ਵੀ ਦਿੱਤਾ ਹੈ, ਪਰ ਹਾਲੇ ਤੱਕ ਆਪਣੀ ਜਿਹੜੀ ਉਹ ਜਿਹੜਾ ਆਪਣਾ ਜੋ ਵੀ ਟੀਚਾ ਜੋ ਆਪਾਂ ਵਕੀਲ ਸਾਹਿਬ ਨੂੰ ਫੀਸ ਦੇਣੀ ਉਹ ਪੂਰੀ ਨਹੀਂ ਹੋਈ। ਜਿੰਨਾ ਕੁ ਸਾਥੀਓ ਅਸੀਂ ਜਥੇਬੰਦੀ ਦੇ ਜਿੰਨੇ ਕੁ ਬੰਦੇ ਲੱਗੇ ਹੋਏ ਆ, ਆਪਣੀ ਜੇਬ ਦੇ ਵਿੱਚੋਂ ਵੀ ਖਰਚ ਸਕਦੇ ਹਾਂ, ਓਨਾ ਅਸੀਂ ਸਾਥੀਓ ਖਰਚ ਕੇ ਕੁਛ ਨਾ ਕੁਛ ਵਕੀਲ ਸਾਹਿਬ ਨੂੰ ਦਿੱਤਾ ਹੈ, ਤਾਂ ਜੋ ਲੀਗਲ ਪ੍ਰੋਸੈਸ ਉਹਨਾਂ ਦੇ ਦੁਆਰਾ ਜੋ ਵੀ ਕਾਗਜ਼ ਪੱਤਰ ਨੇ ਕਢਵਾਏ ਗਏ ਨੇ ਜਿੰਨੇ ਕੁ ਬਣਦੇ ਸੀਗੇ। ਪਰ ਇੰਨੇ ਕੁ ਫੀਸ ਦੇ ਨਾਲ ਸਿਰਫ ਜਿੰਨਾ ਕੁ ਅਸੀਂ ਦੇ ਸਕਦੇ ਸੀ ਓਨੇ ਦੇ ਨਾਲ ਸਿਰਫ ਤੇ ਸਿਰਫ ਜਿਹੜਾ ਉਹ ਕਾਗਜ਼ ਹੀ ਇੱਕ ਤਰ੍ਹਾਂ ਸਮਝ ਲਓ ਇਕੱਠੇ ਹੋਏ ਨੇ। ਤੇ ਵਕੀਲ ਸਾਹਿਬ ਨੂੰ ਸੀਨੀਅਰ ਵਕੀਲ ਦੀ ਫੀਸ ਬਹੁਤ ਜ਼ਿਆਦਾ ਹੈ। ਕੱਲ੍ਹ ਦੀ ਹੀਅਰਿੰਗ ਵਾਸਤੇ ਆਪਾਂ ਨੂੰ ਇੱਕ ਵੱਡੇ ਫੰਡ ਦੇ ਰੂਪ ਦੇ ਵਿੱਚ ਸਹਿਯੋਗ ਹੈ ਜਿਹੜਾ ਉਹ ਤੁਹਾਡੇ ਤੋਂ ਚਾਹੀਦਾ ਹੈ। ਸੋ ਫੈਸਲਾ ਸਾਥੀਓ ਤੁਸੀਂ ਨੇ ਲੈਣਾ ਹੈ। ਅਸੀਂ ਇੱਕ ਵਾਰ Google Pay ਤੇ Paytm ਦਾ ਸਕੈਨਰ ਹੈ ਉਹ ਗਰੁੱਪਾਂ ਦੇ ਵਿੱਚ ਸ਼ੇਅਰ ਕਰ ਦਿਆਂਗੇ। ਸੋ ਅਗਲੀ ਗੱਲਬਾਤ ਸਾਥੀ ਜਿਹੜਾ
ਦੱਸ ਦੇ ਕੀ ਹੈ, ਕਹਿੰਦੇ ਕੇਸ ਦੱਸੋ ਕੀ ਹੈ।
ਸਾਥੀਓ, ਕਈ ਸਾਥੀ ਨਾ ਪੁੱਛ ਰਹੇ ਨੇ ਵਾਰ-ਵਾਰ ਕਿ ਕੇਸ ਕੀ ਹੈ। ਤਾਂ ਬਾਵਾ ਸਰ ਨੇ ਦੱਸਿਆ ਸੀ ਰਮਨਦੀਪ ਵਾਲੀ ਡੀ ਰਿਜ਼ਰਵ ਦੀ ਇੱਕ ਰਿਟ ਫਾਈਲ ਕੀਤੀ ਹੋਈ ਸੀਗੀ ਮਾਣਯੋਗ ਹਾਈ ਕੋਰਟ ਦੇ ਵਿੱਚ, ਜਿਸ ਤੋਂ ਬਾਅਦ ਜੱਜ ਸਾਹਿਬ ਨੇ ਉਸ ਤੇ ਫਾਈਨਲ ਆਰਡਰ ਕੀਤੇ ਸੀਗੇ 6 ਨਵੰਬਰ 2025 ਨੂੰ ਕਿ ਜਿਹੜਾ ਇਸ ਦਾ ਜੋ ਵੀ ਪ੍ਰੋਸੈਸ ਹੈ ਇੱਕ ਮਹੀਨੇ ਦੇ ਵਿੱਚ ਪੂਰਾ ਕਰਕੇ ਡੀ ਰਿਜ਼ਰਵ ਪੋਸਟਾਂ ਕਰਕੇ ਉਸ ਨੂੰ ਫਿਲ ਕੀਤਾ ਜਾ ਸਕੇ। ਉਸ ਦੇ ਵਿੱਚ ਜੱਜ ਸਾਹਿਬ ਨੇ ਇੱਕ ਲਾਈਨ ਇਹ ਵੀ ਲਿਖੀ ਸੀ ਕਿ ਜਿੰਨੀਆਂ ਪੋਸਟਾਂ ਬੱਚਿਆਂ ਨੇ ਸਭ ਤੋਂ ਪਹਿਲਾਂ ਓਪਨ ਭਰਿਆ ਜਾਵੇ ਤੇ ਫਿਰ ਜਿਹੜੀ ਹੈ ਕੈਟਾਗਰੀ ਸ਼ੁਰੂ ਕੀਤੀ ਜਾ ਸਕੇ। ਜਿੰਨਾ ਕੁ ਸਾਨੂੰ ਪਤਾ ਲੱਗਿਆ, ਜਿਹੜੀ ਇਹ ਰਿਟ ਰਮਨਦੀਪ ਵਾਲੀ, ਇਸ ਨੂੰ ਚੈਲੰਜ ਕੀਤਾ ਹੈ। ਹੁਣ ਇਸ ਦੇ ਵਿੱਚ ਅੱਗੇ ਇਸ ਦੇ ਆਰਡਰਾਂ ਨੂੰ ਚੈਲੰਜ ਕੀਤਾ ਹੈ। ਤਾਂ ਇਸ ਦੇ ਵਿੱਚ ਕੀ ਨਿਕਲ ਕੇ ਆਉਂਦਾ, ਉਹ ਆਪਣੇ ਕੋਲ ਕੱਲ੍ਹ ਜਦੋਂ ਸਾਰੇ ਡਾਕੂਮੈਂਟ ਆ ਜਾਣਗੇ ਉਸ ਤੋਂ ਬਾਅਦ। ਸੋ ਸਾਥੀ ਮਾਨਸਾ ਤੋਂ ਜੱਸੀ ਜੀ, ਉਹ ਤੁਹਾਡੇ ਨਾਲ ਗੱਲਬਾਤ ਕਰਨਗੇ।
ਸਾਥੀਓ, ਅਸੀਂ ਅੱਜ ਸਵੇਰ ਤੋਂ ਹੀ ਦੇਖ ਰਹੇ ਸੀ ਗਰੁੱਪਾਂ ਦੇ ਵਿੱਚ। ਪਹਿਲਾਂ ਤੁਹਾਨੂੰ ਬਾਵਾ ਸਰ ਤੇ ਮਨਦੀਪ ਸਰ ਨੇ ਜਾਣਕਾਰੀ ਦੇ ਦਿੱਤੀ ਹੈਗੀ। ਅਸੀਂ ਸਵੇਰ ਤੋਂ ਦੇਖ ਰਹੇ ਸੀ, ਯੂਨੀਅਨ ਨੂੰ ਕਹਿ ਰਹੇ ਸੀਗੇ ਕਿ ਕੇਸ ਜਿਹੜਾ ਯੂਨੀਅਨ ਲਾ ਕੇ ਇਹ ਡਿਫੈਂਡ ਕਰਨ ਜਾ ਰਹੀ ਹੈ, ਕਿ ਯੂਨੀਅਨ ਨੂੰ ਪੈਸੇ ਇਕੱਠੇ ਕਰਨ ਦਾ ਮਾਧਿਅਮ ਹੈ। ਸਾਥੀਓ, ਕਿ ਅਸੀਂ ਘਰਾਂ ਵਿੱਚ ਇੰਨੇ ਵਿਹਲੇ ਆ ਕਿ ਅਸੀਂ ਕੇਸ ਲਾ ਕੇ ਫਿਰ ਉਹਨੂੰ ਪਿੱਛੇ ਡਿਫੈਂਡ ਕਰਨ ਜਾਂਦੇ ਹਾਂ। ਤੇ ਮੈਂ ਜ਼ਿਆਦਾ ਗੱਲ ਨਹੀਂ ਕਰੂੰਗਾ, ਕਿਉਂਕਿ ਤੁਹਾਨੂੰ ਅਸੀਂ ਸਵੇਰੇ ਲਾਈਵ ਹੋ ਕੇ ਵੀ ਦੱਸ ਦਿੱਤਾ ਸੀਗਾ ਤੇ ਹੁਣ ਵੀ ਤੁਹਾਨੂੰ ਬਾਵਾ ਸਰ ਤੇ ਮਨਦੀਪ ਸਰ ਨੇ ਦੱਸ ਦਿੱਤਾ। ਅਸੀਂ ਹੁਣ ਸ਼ਾਮ ਨੂੰ 7 ਵਜੇ ਵਕੀਲ ਸਾਹਿਬ ਨੂੰ ਮਿਲਣਾ ਗਾ ਤੇ ਥੋੜ੍ਹਾ ਜਿਹਾ ਅਸੀਂ ਹੁਣ ਮਾਫੀ ਚਾਹਾਂਗੇ, ਥੋੜ੍ਹਾ ਲੇਟ ਆਂਗੇ। ਤੇ ਬਾਕੀ ਤੁਹਾਨੂੰ ਓਕੇ ਸਾਥੀ, ਫੰਡ ਦਾ ਸਹਿਯੋਗ ਜ਼ਰੂਰ ਕਰੋ, ਕਿਉਂਕਿ ਜਿਹੜਾ ਫੰਡ Mandeep Kumar ਤੇ Raj Kumar ਦੇ ਖਾਤੇ ਵਿੱਚ ਆਇਆ ਗਾ, ਉਹ ਬਹੁਤ ਥੋੜ੍ਹਾ ਗਾ। ਅਸੀਂ ਵਕੀਲ ਸਾਹਿਬ ਨੂੰ ਹੁਣ ਫੀਸ ਵੀ ਦੇਣੀ ਸੀਗੀ, ਪਰ ਹਜੇ ਉਹ ਫੀਸ ਪੂਰੀ ਨਹੀਂ ਹੋ ਸਕੀ। ਜੇ ਹੁਣ ਤੁਸੀਂ ਚਾਹੁੰਦੇ ਹੋਗੇ ਕਿ ਕੱਲ੍ਹ ਦੀ ਹੀਅਰਿੰਗ ਦੇ ਵਿੱਚ ਆਪਾਂ ਆਪਣਾ ਵਕੀਲ ਖੜ੍ਹਾ ਕਰੀਏ, ਤਾਂ ਸਾਰੇ ਜਣੇ ਵੱਧ ਤੋਂ ਵੱਧ ਫੰਡ ਦਾ ਸਹਿਯੋਗ ਕਰੋ। ਧੰਨਵਾਦ।
ਸੋ ਸਾਥੀਓ, ਜੇਕਰ ਫੰਡ ਦਾ ਸਹਿਯੋਗ ਕਰੋਗੇ ਤਾਂ ਹੀ ਆਪਾਂ ਜਿਹੜਾ ਵਕੀਲ ਸਾਹਿਬ ਕੋਲ ਹੁਣ ਅਸੀਂ ਜਾਣਾ ਹੈ ਥੋੜ੍ਹੇ ਸਮੇਂ ਦੇ ਵਿੱਚ, ਤੇ ਉਹਨਾਂ ਦੀ ਫੀਸ ਉਹਨਾਂ ਦੇ ਟੇਬਲ ਤੇ ਰੱਖਣੀ ਹੈ, ਤੇ ਉਸ ਤੋਂ ਬਾਅਦ ਅਗਲੀ ਜਿਹੜੀ ਗੱਲਬਾਤ ਹੈ ਉਹ ਆਪਣੀ ਸੁਣਨਗੇ ਤੇ ਅਗਲੀ ਜਿਹੜੀ ਪੈਰਵਾਈ ਹੈ, ਕਾਰਵਾਈ ਹੈ, ਉਹ ਕਰਨਗੇ। ਸੋ ਹੁਣ ਸਾਥੀਓ ਤੁਹਾਡੇ ਹੱਥ ਹੈ। ਜਥੇਬੰਦੀ ਨੂੰ ਸਾਥੀਓ ਸ਼ੁਰੂ ਤੋਂ ਵੀ ਗਾਲਾਂ ਪੈਂਦੀਆਂ ਨੇ, ਐਂਡ ਤੱਕ ਜਦੋਂ ਤੱਕ ਭਰਤੀ ਪੂਰੀ ਨਹੀਂ ਹੁੰਦੀ ਉਸ ਤੋਂ ਬਾਅਦ ਵੀ ਜਥੇਬੰਦੀ ਨੂੰ ਗਾਲਾਂ ਹੀ ਪੈਣਗੀਆਂ, ਕਿਉਂਕਿ ਜਥੇਬੰਦੀ ਤਾਂ ਸਾਥੀਓ ਵਿਹਲੀ ਹੈ। 3 ਸਾਲ ਤੋਂ ਘਰਾਂ ਦੇ ਵਿੱਚੋਂ ਕੱਢੇ ਹੋਏ ਸਾਥੀ ਨੇ ਜਿਹੜੇ ਜਥੇਬੰਦੀ ਦੇ ਵਿੱਚ ਨੇ। ਇਹਨਾਂ ਦਾ ਤਾਂ ਕੰਮ ਹੀ ਇਹ ਹੈ ਕਿ ਸਾਥੀਓ ਸਾਨੂੰ ਜ਼ਰੂਰਤ ਨਹੀਂ ਗੀ ਕਿ ਅਸੀਂ ਵੀ ਸਕੂਲਾਂ ਦੇ ਵਿੱਚ ਜਾਈਏ, ਕਿ ਸਾਡੇ ਕੋਈ ਸ਼ੌਂਕ ਨਹੀਂ ਕਿ ਸਾਡੇ ਮਾਪਿਆਂ ਨੂੰ ਕੋਈ ਰੁਜ਼ਗਾਰ ਦੀ, ਉਹਨਾਂ ਨੇ ਕੁਝ ਦੇਖਣਾ ਸੀ ਨਹੀਂ ਕਿ ਉਹਨਾਂ ਦੇ ਜਿਹੜੇ ਬੱਚੇ ਨੇ ਉਹ ਜਲਦ ਤੋਂ ਜਲਦ ਰੁਜ਼ਗਾਰ ਤੇ ਹੋਣ। ਸੋ ਬਹੁਤ ਗੱਲਾਂ ਨੇ ਸਾਥੀਓ, ਮੈਂ ਪਹਿਲਾਂ ਵੀ ਇਹ ਗੱਲ ਕਹੀ ਸੀ ਕਿ ਬਹੁਤ ਗੱਲਾਂ ਨੇ ਦਿਲ ਦੇ ਵਿੱਚ, ਅਸੀਂ ਅੱਜ ਦੱਸ ਨਹੀਂ ਸਕਦੇ ਤੁਹਾਨੂੰ। ਸਮਾਂ ਆਊਗਾ, ਸਮਾਂ ਬਲਵਾਨ ਹੈ, ਸਮਾਂ ਸਭ ਕੁਝ ਦੱਸੇਗਾ। ਸੋ ਲਾਈਵ ਬਹੁਤ ਜ਼ਿਆਦਾ ਜਿਹੜਾ ਸਮਾਂ ਚੱਲ ਗਿਆ, ਇਸ ਲਈ ਸਾਥੀਓ ਮਾਫੀ ਚਾਹਾਂਗੇ। ਅਸੀਂ ਵਕੀਲ ਸਾਹਿਬ ਕੋਲੇ ਪਹੁੰਚਣਾ, ਉਹਨਾਂ ਦੀ ਜਿਹੜੀ ਫੀਸ ਹੈ ਉਹ ਬਣਦੀ ਫੀਸ ਹੈ ਉਹਨਾਂ ਨੂੰ ਦੇਣੀ ਹੈ। ਜਿੱਥੋਂ ਮਰਜ਼ੀ ਸਾਥੀਓ, ਜਿਵੇਂ ਮਰਜ਼ੀ ਅਸੀਂ ਕਰਕੇ ਹੁਣ ਤੱਕ ਜਿੰਨਾ ਸਾਡੇ ਕੋਲ ਹੋਇਆ ਅਸੀਂ ਇੱਥੋਂ ਤੱਕ ਪਹੁੰਚੇ ਹਾਂ। ਇਸ ਤੋਂ ਬਾਅਦ ਸਾਥੀਓ ਤੁਹਾਡੇ ਹੱਥ ਹੈ, ਤੁਸੀਂ ਕਿਵੇਂ ਜਥੇਬੰਦੀ ਦਾ ਸਾਥ ਦੇ ਕੇ ਤੇ ਆਪਣੀ ਜਿਹੜੀ ਭਰਤੀ ਹੈ ਉਸ ਨੂੰ ਸੇਵ ਕਰਾ ਕੇ ਤੇ ਜਲਦ ਤੋਂ ਜਲਦ ਜਿਹੜੇ ਆਪਾਂ ਸਕੂਲਾਂ ਦੇ ਵਿੱਚ ਜਾ ਸਕੀਏ। ਸੋ ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ।